ਇਹ ਜਿਹੜਾ ਪਿੰਡ ਤੁਗਲਵਾਲ ਆ, ਇਹ ਮੁਸਲਮਾਨਾਂ ਦਾ ਪਿੰਡ ਸੀ?
ਨਹੀਂ ਨਹੀਂ।
ਹਾਂਜੀ।
ਇਹ ਸਿੱਖਾਂ ਦਾ ਪਿੰਡ ਸੀ, ਮੁਸਲਮਾਨ ਵੀ ਹੈਗੇ ਸੀ ਪਹਿਲੋਂ।
ਅੱਛਾ ਜੀ।
ਥੋੜੇ ਘਰ ਮੁਸਲਮਾਨ ਦੇ ਹੈਗੇ ਸੀਗੇ, ਇਹ ਸਿੱਖਾਂ ਦਾ ਸੀਗਾ।
ਉਹ ਠੀਕ ਠਾਕ ਚਲੇ ਗਏ?
ਉਹ ਸਾਡਾ ਪਿੰਡ ਬੜਾ ਸਹਿਮਤ ਸੀਗਾ।
ਹਾਂਜੀ।
ਇਹ ਤੇ ਆਪ ਚੜਾ ਚੜਾ ਹੁੰਦੇ ਸੀ, ਕ- ਅ- ਅ- ਸਾਡੇ ਬੁੱਢੇ ਦੱਸਦੇ ਜਦੋਂ ਆਉਂਦੇ ਸੀ ਨਾ ਲੈਣ ਮਿਲਟਰੀ ਵਾਲੇ।
ਹਾਂਜੀ।
ਤੇ ਰੋਟੀਆਂ ਪਕਾ ਖਵਾਏ, ਲੋਕੀ ਤਾਂ ਵੱਢ ਮਾਰ ਕਰਦੇ ਸੀ ਨਾ।
ਹਾਂਜੀ।
ਉਹ ਮ- ਪ- ਮੁੜ ਕੇ ਦੋ ਵਾਰਾਂ ਬੰਦੇ ਮਿਲਣ ਆਏ ਇੱਥੇ ਬਾਅਦ ਚ ਉੱਥੋਂ ਪਾਕਿਸਤਾਨੋਂ।
ਅੱਛਾ ਜੀ।
ਵੀ ਸਾਡੇ ਨਾਲ ਚੰਗੇ ਬੜੇ ਵਰਤੇ ਆ।
ਅੱਛਾ, ਬਹੁਤ ਪਿਆਰ ਮੁਹੱਬਤ ਸੀ ਆਪਸ ਚ, ਹੈ ਜੀ?
ਲੋਕੀ ਤੇ ਲੁੱਟ ਮਾਰ ਕਰਦੇ ਸੀ, ਲੁੱਟ ਮਾਰ।
ਹਾਂਜੀ।
ਤੇ ਸਾਡੇ ਪਿੰਡਾਂ ਨੇ ਬੰਦਾ ਰੋਟੀਆਂ ਪਕਾ ਕੇ ਖਵਾਈਆਂ ਉਹਨਾਂ ਨੂੰ, ਚ- ਚਾਹ ਪਿਆਓ, ਬ- ਜਿੱਥੇ ਜਥਾ ਉੱਥੇ ਪੜਾ ਕੇ ਆਉਂਦੇ।
ਅੱਛਾ, ਜਦ ਕੈਂਪ 'ਚ ਛੱਡ ਕੇ ਆਏ ਹੈਂ?
ਹਾਂ।
ਠੀਕ ਹੈ। ਕੋਈ ਨਾਂ ਚੇਤੇ ਉਹਨਾਂ ਚੋਂ, ਮੁਸਲਮਾਨਾਂ ਚੋਂ?
ਆ ਚੇਤਾ ਵਾ ਨਾਂ ਅਹ, ਉਹਦਾ ਇੱਕ ਦਾ ਹੁੰਦਾ ਸੀ, ਬੜਾ ਹੁੰਦਾ ਸੀ ਭਲਵਾਨ, ਆਉਂਦਾ ਹੁੰਦਾ ਇੱਥੇ ਓਏ।
ਝਾਰੂ ਝਾਰੂ।
ਨਹੀਂ ਨਹੀਂ, ਜਿਹੜਾ ਜੁੱਤੀਆਂ ਬਣਾਉਂਦਾ ਸੀ, ਸ਼ਾਹੀਆ ਸ਼ਾਹੀਆ।
ਸ਼ਾਹੀਆ, ਅੱਛਾ, ਇੱਥੇ ਰਹਿਣ ਵਾਲਾ ਸੀ।
ਸ਼ਾਹੀਆ ਸੀ, ਬੜਾ ਤਗੜਾ ਜਵਾਨ ਸੀ, ਪ- ਰੱਸਾ ਰੱਸਾ ਖਿੱਚਦਾ, ਜੁੱਤੀਆਂ ਬਣਾਉਂਦੇ, ਇੱਥੇ ਸ਼ਾਹੀਆ ਰਹਿਣ ਵਾਲਾ ਸੀਗਾ।